ਭਾਬੀ ਜੀ, ਤੁਸੀਂ ਕਿਉਂ ਝਾੜੂ ਲਾ ਰਹੇ ਹੋ? ਮੈਂ ਲਾ ਦਿੰਨੀ ਆ।
ਆ ਗਈ ਮਹਾਰਾਣੀ, ਲੱਗ ਗਿਆ ਟਾਈਮ। 3 ਦਿਨ ਹੋ ਗਏ ਤੈਨੂੰ ਛੁੱਟੀ ਕੀਤੇ ਨੂੰ। ਉਡੀਕਦੇ ਰਹਿੰਦੇ ਆ ਕਦੋਂ ਆਊਗੀ, ਕਦੋਂ ਕੰਮ ਕਰੂਗੀ। ਕਦੇ ਕਦੇ ਤਾਂ ਸਾਨੂੰ ਐਂ ਲੱਗਣ ਲੱਗ ਜਾਂਦਾ ਵਾ ਤੂੰ ਸਾਡੇ ਕੋਲ ਕੰਮ ਨਹੀਂ ਕਰਦੀ, ਅਸੀਂ ਤੇਰੇ ਕੋਲ ਕੰਮ ਕਰਦੇ ਆ।
ਨਹੀਂ ਭਾਬੀ ਜੀ, ਉਹ ਮੈਂ ਤੁਹਾਨੂੰ ਦੱਸਣਾ ਹੀ ਸੀ ਕਿ ਮੈਂ
ਕੀ ਦੱਸਣਾ ਸੀ? ਬੰਦਾ ਫੋਨ ਕਰ ਦਿੰਦਾ ਕਿ ਛੁੱਟੀ ਕਰਨੀ ਆ, ਨਾ ਕੋਈ ਫੋਨ ਕੀਤਾ ਵਾ।
ਨਹੀਂ ਭਾਬੀ ਜੀ, ਮੈਂ ਤੁਹਾਨੂੰ ਕੁਝ ਦੱਸਣਾ ਵਾ।
ਹੁਣ ਨਵੀਂ ਕਹਾਣੀ ਸੋਚ ਕੇ ਆਈ ਹੋਏਂਗੀ, ਭਾਬੀ ਨੂੰ ਦੱਸੂੰਗੀ, ਭਾਬੀ ਮੰਨ ਜਾਣਗੇ। ਹਰ ਵਾਰੀ ਦਾ ਇਹੀ ਕੰਮ ਹੁੰਦਾ ਵਾ।
ਤੁਸੀਂ ਮੇਰੀ ਗੱਲ ਤਾਂ ਸੁਣੋ।
ਗੱਲ ਕੀ ਸੁਣਨੀ ਆ? ਛੁੱਟੀ ਤੂੰ ਕਰ ਲੈਣੀ ਆ, ਕੰਮ ਸਾਰਾ ਮੈਨੂੰ ਕਰਨਾ ਪੈਂਦਾ ਵਾ। ਤਨਖਾਹ ਤਾਂ ਫੇਰ ਤੈਨੂੰ ਟਾਈਮ ਤੇ ਚਾਹੀਦੀ ਹੁੰਦੀ ਆ, ਉਦੋਂ ਤਾਂ ਛੁੱਟੀ ਯਾਦ ਨਹੀਂ ਆਉਂਦੀ ਹੈਗੀ ਕਿ ਛੁੱਟੀ ਕਰਨੀ ਆ।
ਮੈਂ ਕਰ ਦਿੰਨੀ ਆ ਸਾਰਾ ਕੰਮ, ਪਰ ਮੇਰੀ ਗੱਲ ਤਾਂ ਸੁਣੋ ਤੁਸੀਂ।
ਤੇ ਜਿਹੜਾ 3 ਦਿਨ ਆਈ ਨਹੀਂ ਉਹ?
ਭਾਬੀ ਜੀ, ਮੈਂ ਸੱਚੀ ਤੁਹਾਨੂੰ ਕੁਝ ਦੱਸਣਾ ਵਾ।
ਕੀ ਕੁਛ ਦੱਸਣਾ ਵਾ? ਹਰ ਵਾਰੀ ਦੱਸਣਾ ਹੀ ਹੁੰਦਾ, ਸੇਮ ਡਾਇਲੋਗ ਹੁੰਦੇ ਆ ਹਰ ਵਾਰੀ ਦੇ। ਜਦੋਂ ਛੁੱਟੀ ਕਰ ਲਓ, ਬਹਾਨਾ ਨਾਲ ਹੀ ਤਿਆਰ ਹੁੰਦਾ ਵਾ।
ਕੀ ਹੋ ਗਿਆ? ਇੰਨਾ ਰੌਲਾ ਕਿਉਂ ਪਾਇਆ?
ਆ ਦੇਖ ਲਓ, 2 ਦਿਨ ਛੁੱਟੀ ਕਰਕੇ ਤੀਜੇ ਦਿਨ ਆ ਗਈ ਹੁਣ ਕੰਮ ਕਰਨ।
ਕੀ ਗੱਲ ਸਿਮਰਨ, ਛੁੱਟੀਆਂ ਕਿਉਂ ਕਰ ਰਹੀ ਆ?
ਵੀਰੇ, ਮੈਂ ਇਹੀ ਤਾਂ ਦੱਸਣ ਲੱਗੀ ਸੀ, ਭਾਬੀ ਜੀ ਮੇਰੀ ਗੱਲ ਸੁਣਦੇ ਹੀ ਨਹੀਂ ਪਏ ਹੈਗੇ।
ਸਿਮਰਨ, ਗੱਲ ਤਾਂ ਸੁਣ ਲੈ।
ਗੱਲ ਕੀ ਸੁਣਾ, ਉਹੀ ਸੇਮ ਬਹਾਨੇ ਮਾਰਨੇ ਉਹਨੇ।
ਉਹ ਕੋਈ ਨਹੀਂ, ਚੱਲ ਗੱਲ ਸੁਣ ਲੈ। ਹਾਂ ਸਿਮਰਨ, ਕੀ ਹੋਇਆ?
ਵੀਰੇ, ਜਿੱਥੇ ਅਸੀਂ ਰਹਿੰਦੇ ਸੀਗੇ ਨਾ, ਉਹਨਾਂ ਨੇ ਸਾਡੇ ਤੋਂ ਕਮਰਾ ਖਾਲੀ ਕਰਵਾਤਾ ਵਾ, ਤੇ ਜਿੱਥੇ ਅਸੀਂ ਕਮਰਾ ਲਿੱਤਾ ਵਾ ਹੁਣ, ਤੇ ਉਹਨਾਂ ਨੇ ਵੀ ਖਾਲੀ ਕਰਵਾਤਾ, ਕਿਉਂਕਿ ਉਹਨਾਂ ਦੇ ਗੈਸਟ ਆਉਣ ਵਾਲੇ ਨੇ, ਤਾਂ ਕਰਕੇ ਉਹਨਾਂ ਨੇ ਸਾਡਾ ਸਾਰਾ ਸਮਾਨ ਘਰੋਂ ਬਾਹਰ ਕੱਢਤਾ ਵਾ।
ਤੂੰ ਉਹਨਾਂ ਨੂੰ ਐਡਵਾਂਸ ਵਗੈਰਾ ਦਿੱਤਾ ਨਹੀਂ ਸੀ ਜਾਂ ਪੁੱਛਿਆ ਨਹੀਂ ਸੀ?
ਵੀਰੇ, ਪੁੱਛਿਆ ਸੀ, ਪਰ ਉਹਨਾਂ ਨੇ ਹੁਣ ਕਹਿ ਤਾ, ਕਹਿੰਦੇ ਤੁਸੀਂ ਕਿਤੇ ਹੋਰ ਕਮਰਾ ਦੇਖ ਲਓ, ਤੇ ਇੰਨੀ ਜਲਦੀ ਕਮਰਾ ਵੀ ਨਹੀਂ ਮਿਲਦਾ। ਸਾਡਾ ਸਾਰਾ ਸਮਾਨ ਬਾਹਰ ਪਿਆ ਵਾ, ਇੱਥੋਂ ਤੱਕ ਕਿ ਰਾਤੀ ਬਾਹਰ ਸੁੱਤੇ ਆ।
ਤੇ ਤੂੰ ਫੋਨ ਕਰ ਲੈਂਦੀ ਮੈਨੂੰ।
ਵੀਰੇ, ਮੇਰੇ ਕੋਲ ਤਾਂ ਫੋਨ ਵੀ ਨਹੀਂ ਹੈਗਾ।
ਚੱਲ ਛੱਡ ਤੂੰ ਕੰਮ ਨੂੰ, ਇੱਕ ਹੁਣ ਮੈਂ ਤੇਰਾ ਕੰਮ ਕਰਾ ਕੇ ਦਿੰਦਾ ਵਾ। ਹਾਂਜੀ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਵੇ, ਤੂੰ ਸੁਣਾ।
ਉਹ ਤੁਸੀਂ ਕਹਿ ਰਹੇ ਸੀ ਕਿ ਤੁਹਾਡੇ ਕੋਲ ਕਮਰਾ ਖਾਲੀ ਹੈ ਕੋਈ?
ਹਾਂ, ਖਾਲੀ ਆ।
ਤੇ ਯਾਰ ਚਾੜਨਾ ਤੁਸੀਂ ਫਿਰ ਕਿਰਾਏ ਤੇ?
ਹਾਂ ਵੀਰੇ, ਤਾਂ ਹੀ ਤੈਨੂੰ ਕਿਹਾ ਸੀਗਾ।
ਤੇ ਉਹ ਗੁੜੀਆ ਕੰਮ ਕਰਦੀ ਹੈ ਆਪਣੇ ਕੋਲ ਯਾਰ।
ਅੱਛਾ, ਉਹਨਾਂ ਨੇ ਲੈਣਾ?
ਹਾਂਜੀ।
ਕੋਈ ਨਹੀਂ, ਦਵਾ ਦੇ ਯਾਰ।
ਤੇ ਕਿਰਾਇਆ ਕਿੰਨਾ ਕੁ ਲਓਗੇ?
ਉਹ ਕਿਰਾਇਆ ਤੇਰੇ ਤੋਂ ਜਾਇਜ਼ ਹੀ ਲਵਾਂਗੇ, ਜੇ ਕੰਮ ਕਰਦੀ ਕੁੜੀ, ਜ਼ਿਆਦਾ ਥੋੜ੍ਹੀ ਲਵਾਂਗੇ ਉਹ ਤੋਂ।
ਬਸ ਠੀਕ ਆ, ਫਿਰ ਮੈਂ ਉਹਨਾਂ ਨੂੰ ਲੈ ਕੇ ਆਉਣਾ ਵਾ ਤੇ ਸਮਾਨ ਸ਼ਿਫਟ ਕਰਾ ਦਿੰਦੇ ਆਪਾਂ।
ਹਾਂ ਹਾਂ, ਭਾਵੇਂ ਅੱਜ ਹੀ ਕਰਾ ਦੇ, ਕੋਈ ਨਹੀਂ। ਮੇਰੇ ਕੋਲੋਂ ਘਰੋਂ ਚਾਬੀ ਫੜ ਲਈ ਤੇ ਅਗਲੀ ਗਲੀ 'ਚ ਹੀ ਘਰ ਆ, ਜਦੋਂ ਮਰਜ਼ੀ ਸ਼ਿਫਟ ਕਰਾ ਦੇ।
ਠੀਕ ਹੈ ਜੀ। ਮੇਰੀ ਸੁਣ ਗੱਲ, ਅੱਜ ਕੰਮ ਕਰਨ ਦੀ ਲੋੜ ਨਹੀਂ ਹੈਗੀ ਤੈਨੂੰ। ਮੇਰੇ ਭਾਜੀ ਹੈਗੇ, ਉਹਨਾਂ ਕੋਲ ਕਮਰਾ ਖਾਲੀ ਆ, ਬਾਗੀ ਸਟੈਂਡ 7 ਨੰਬਰ ਗਲੀ।
ਵੀਰੇ, ਉਹ ਤਾਂ ਮੇਰੇ ਘਰ ਦੇ ਨੇੜੇ ਹੀ ਆ।
ਉਹੀ ਮੈਂ ਕਹਿਣ ਲੱਗਾ ਸੀ ਤੈਨੂੰ। ਤੂੰ ਚੱਲ ਪਹੁੰਚ, ਮੈਂ ਪਿੱਛੇ ਪਿੱਛੇ ਆਨਾ ਵਾਂ, ਸਮਾਨ ਸ਼ਿਫਟ ਕਰ।
ਠੀਕ ਹੈ ਵੀਰੇ।
ਠੀਕ ਹੈ?
ਜੀ।
ਸਿਮਰਨ, ਅਗਲੇ ਦੀ ਗੱਲ ਸੁਣੀ ਦੀ ਹੁੰਦੀ ਆ, ਇੱਕਦਮ ਨਹੀਂ ਪਾਰਾ ਹਾਈ ਕਰ ਲਈਦਾ। ਅਗਲੀ ਕਿੰਨੀ ਟੈਨਸ਼ਨਾਂ 'ਚ ਸੀਗੀ, ਰਾਤ ਪਤਾ ਨਹੀਂ ਕਿੱਦਾਂ ਕੱਟੀ ਹੋਊਗੀ।
ਮੈਨੂੰ ਕੀ ਪਤਾ ਸੀਗਾ ਹੁਣ?
ਜੇ ਗੱਲ ਸੁਣੇਗੀ ਤਾਂ ਪਤਾ ਲੱਗੂਗਾ। ਆਪਣੇ ਕੋਲ ਤਾਂ ਘਰ ਹੈਗਾ ਵਾ, ਛੱਤ ਹੈਗੀ ਆ, ਏਸੀ ਲੱਗਾ ਵਾ, ਆਪਾਂ ਤਾਂ ਸੋ ਜਾਂਗੇ ਆਰਾਮ ਨਾਲ। ਅਗਲੇ ਤਾਂ ਰੁਲਦੇ ਪਏ ਆ ਨਾ ਰੋਡ ਤੇ। ਅਗਲੇ ਦਾ ਸਾਥ ਤਾਂ ਕੀ ਦੇਣਾ, ਉਲਟਾ ਆਪਾਂ ਅਗਲੇ ਨੂੰ ਹੋਰ ਗੱਲਾਂ ਸੁਣਾਤੀਆਂ। ਅਗਲਾ ਦੁਬਾਰਾ ਕੰਮ ਤੇ ਆ ਜਾਊਗਾ? ਦਿਲ ਕਰੂਗਾ ਅਗਲੇ ਦਾ ਕੰਮ ਕਰਨ ਨੂੰ? ਨਾਲੇ ਕਿੰਨੇ ਸਾਲ ਹੋ ਗਏ ਉਹਨੂੰ ਲੱਗੇ ਨੂੰ ਆਪਣੇ ਕੋਲ। ਹੁਣ ਤਾਂ ਸਗੋਂ ਦੀ ਮੌਕਾ ਵਾ ਕਿ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਣ ਦਾ।
ਚਲੋ ਹੁਣ ਜ਼ਿਆਦਾ ਨਾ ਗੱਲਾਂ ਨਾ ਮਾਰੋ, ਮੈਂ ਸਮਝ ਗਈ, ਅੱਗੇ ਤੋਂ ਧਿਆਨ ਰੱਖੂੰਗੀ। ਕੱਲ੍ਹ ਨੂੰ ਜਦੋਂ ਆਊਗੀ ਨਾ, ਮੈਂ ਆਪੇ ਉਹਨਾਂ ਨਾਲ ਗੱਲ ਕਰ ਲੂੰਗੀ, ਮਨਾ ਲੂੰਗੀ ਉਹਨੂੰ ਮੈਂ। ਹੁਣ ਤੁਸੀਂ ਜਾਓ, ਉਡੀਕਦੀ ਹੋਣੀ ਆ ਤੁਹਾਨੂੰ।
ਚਲੋ ਉਹ ਤਾਂ ਮੈਂ ਜਾਣਾ ਵਾਂ, ਪਰ ਅੱਗੇ ਤੋਂ ਧਿਆਨ ਰੱਖੀ, ਅਗਲੇ ਦੀ ਗੱਲ ਸੁਣ ਲਈ, ਠੀਕ ਆ?
ਹਾਂਜੀ, ਅੱਗੇ ਤੋਂ ਧਿਆਨ ਰੱਖੂੰਗੀ ਮੈਂ।
ਕਦੇ ਕਦੇ ਆਪਾਂ ਆਪਣੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਾਹਮਣੇ ਵਾਲੇ ਦੇ ਦੁੱਖ ਨੂੰ ਨਹੀਂ ਸਮਝਦੇ, ਪਰ ਜਦੋਂ ਆਪਾਂ ਨੂੰ ਉਹਦੇ ਦੁੱਖ ਦਾ ਪਤਾ ਲੱਗਦਾ ਤਾਂ ਕਾਫੀ ਦੇਰ ਹੋ ਚੁੱਕੀ ਹੁੰਦੀ ਹੈ। ਇਸ ਕਰਕੇ ਕੁਝ ਵੀ ਬੋਲਣ ਜਾਂ ਕੁਝ ਵੀ ਕਹਿਣ ਤੋਂ ਪਹਿਲਾਂ ਸਾਹਮਣੇ ਵਾਲੇ ਦੀ ਗੱਲ ਪੂਰੀ ਸੁਣਨੀ ਚਾਹੀਦੀ ਹੈ। ਜੇਕਰ ਇਸ ਵੀਡੀਓ 'ਚ ਦਿੱਤਾ ਗਿਆ ਸੰਦੇਸ਼ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਡਾ ਹੌਸਲਾ ਜ਼ਰੂਰ ਵਧਾ ਦਿਓ।